ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Dairy Farm Management ਦੇ ਉੱਤੇ। ਦੋਸਤੋ, ਅੱਜ ਦਾ ਜਿਹੜਾ ਵਿਸ਼ਾ ਆਪਾਂ ਲੈ ਕੇ ਆਏ ਹਾਂ ਉਹ ਆ ਨਵੀਂ ਤੂੜੀ ਨਾਲ ਆਉਣ ਵਾਲੀਆਂ ਸਮੱਸਿਆਵਾਂ ਤੇ ਉਹਨਾਂ ਦਾ ਹੱਲ। ਜਿੱਦਾਂ ਤੁਹਾਨੂੰ ਪਤਾ ਹੀ ਹੈ ਕਿ ਹੁਣ ਸੀਜ਼ਨ ਚੱਲ ਰਿਹਾ, ਆਪਣੇ ਨਵੀਂ ਤੂੜੀ ਆਪਾਂ ਬਣਾ ਕੇ ਪਾ ਰਹੇ ਹਾਂ ਪਸ਼ੂ ਨੂੰ। ਉਹਦੇ ਵਿੱਚ ਬਹੁਤੇ ਲੋਕਾਂ ਦੀ ਇਹ ਪ੍ਰੋਬਲਮ ਆ ਰਹੀ ਹੈ ਫੀਲਡ ਦੇ ਵਿੱਚ ਕਿ ਕਿਸੇ ਦੇ ਪਸ਼ੂਆਂ ਨੂੰ ਮੋਕ ਲੱਗ ਜਾਂਦੀ, ਕਿਸੇ ਦੇ ਪਸ਼ੂ ਪੱਠੇ ਨਹੀਂ ਖਾਂਦੇ, ਕਿਸੇ ਦੇ ਬੰਨ ਪੈ ਜਾਂਦਾ ਗਾ, ਜਿਹਦੇ ਕਰਕੇ ਪਸ਼ੂ ਬਿਮਾਰ ਹੋ ਰਹੇ ਆ, ਬੁਖਾਰ ਚੜ੍ਹ ਰਿਹਾ, ਦੁੱਧ ਵਾਲੇ ਪਸ਼ੂ ਦੁੱਧ ਤੋਂ ਜਾ ਵੜਦੇ ਆ, ਕਿੰਨੇ ਕਿੰਨੇ ਦਿਨ ਉਹ ਬਿਮਾਰ ਰਹਿੰਦੇ, ਕਿੰਨਾ ਡਾਕਟਰੀ ਖਰਚਾ ਹੁੰਦਾ। ਪਰ ਜੇ ਆਪਾਂ ਇਹਦੇ ਵਿੱਚ ਛੋਟੇ ਛੋਟੇ ਤਰੀਕੇ ਵਰਤੀਏ ਤਾਂ ਆਪਾਂ ਇਹਦੇ ਤੋਂ ਬਚਾਅ ਕਰ ਸਕਦੇ ਹਾਂ, ਆਪਣਾ ਬਹੁਤ ਵੱਡੇ ਨੁਕਸਾਨ ਤੋਂ ਆਪਾਂ ਆਪਣੇ ਆਪ ਨੂੰ ਬਚਾ ਸਕਦੇ ਹਾਂ। ਅਤੇ ਮੈਂ ਤੁਹਾਡੇ ਨਾਲ ਤਿੰਨ ਚਾਰ ਇਹਦੇ 'ਚ ਨੁਕਤੇ ਸਾਂਝੇ ਕਰੂੰਗਾ ਜਿਹੜੇ ਬੜੇ ਹੀ ਕਾਰਗਰ ਆ। ਜਿਹੜਾ ਮੇਨ ਪਹਿਲਾਂ ਸਮਝਣਾ ਪਊਗਾ ਤੂੜੀ ਕਰਕੇ ਪ੍ਰੋਬਲਮ ਆਉਂਦੀ ਕਿਉਂ ਆ। ਇੱਕ ਤਾਂ ਜਦੋਂ ਤੂੜੀ ਅਸੀਂ ਨਵੀਂ ਪਾਉਂਦੇ ਹਾਂ ਤਾਂ ਉਹ ਜਦੋਂ ਇੱਕੋ ਜਗ੍ਹਾ 'ਤੇ ਰੱਖਦੇ ਹਾਂ ਤਾਂ ਉਹ ਹੀਟ ਕਰਦੀ ਹੈ, ਗਰਮ ਹੁੰਦੀ ਹੈ। ਜੇ ਉਹਦੇ ਗਰਮ ਪਸ਼ੂ ਨੂੰ ਦੇਵਾਂਗੇ ਤਾਂ ਉਹਦੇ ਨਾਲ ਉਹਦੇ ਰੂਮਨ ਦਾ ਪੀ ਐਚ, ਜਿਹਨੂੰ ਕਹਿੰਦੇ ਤੇਜ਼ਾਬੀਪਣ, ਵੱਧ ਜਾਂਦਾ ਅਤੇ ਜਦੋਂ ਤੇਜ਼ਾਬੀਪਣ ਵੱਧਦਾ ਉਹਦੇ ਨਾਲ ਸਾਰੀਆਂ ਸਮੱਸਿਆਵਾਂ ਆਉਂਦੀਆਂ, ਬੁਖਾਰ ਚੜ੍ਹਦਾ, ਮਸਟਾਈਟਸ ਹੁੰਦੀ ਆ ਉਹਨੂੰ, ਕਈ ਹੋਰ ਬਿਮਾਰੀਆਂ ਜਿਹੜੀਆਂ ਹੁੰਦੀਆਂ ਉਹਦੇ ਨਾਲ ਜੋ ਪਸ਼ੂ ਦੀ ਇਮਿਊਨਿਟੀ ਲੋ ਹੁੰਦੀ ਹੈ, ਖੁਰਾਕ ਘਟਦੀ ਤੋਂ ਆ ਜਾਂਦੀਆਂ ਅਤੇ ਦੁੱਧ ਤਾਂ ਘਟਣਾ ਹੀ ਘਟਣਾ। ਇਹ ਨੁਕਸਾਨ ਤੋਂ ਬਚਣ ਦਾ ਜਿਹੜਾ ਹੈਗਾ ਇੱਕ ਸੌਖਾ ਜਿਹਾ ਤਰੀਕਾ ਇਹ ਹੈ, ਤੂੜੀ ਨੂੰ ਕਦੇ ਵੀ ਸਵਾਦ 'ਚੋਂ ਕੱਢ ਕੇ ਸਿੱਧਾ ਪਸ਼ੂਆਂ ਦੀ ਖੁਰਨੀ 'ਚ ਨਾ ਪਾਓ। ਉਹਦਾ ਹੱਲ ਹੈ ਕਿ ਉਹ ਤੂੜੀ ਨੂੰ ਜਿੱਦਾਂ ਆਪਾਂ ਸੁਬਾਹ ਤੂੜੀ ਪਾਉਣੀ ਹੈ ਤਾਂ ਉਹਨੂੰ ਰਾਤ ਨੂੰ ਕੱਢ ਕੇ ਬਾਹਰ ਰੱਖੋ ਤਾਂ ਕਿ ਉਹ ਠੰਡੀ ਹੋ ਜਾਏ, ਅਤੇ ਜਿਹੜੀ ਆਪਾਂ ਸ਼ਾਮ ਨੂੰ ਪਾਉਣੀ ਉਹਨੂੰ ਸੁਬਾਹ ਕੱਢ ਕੇ ਰੱਖ ਦਿਓ ਜਾਂ ਪੱਠਿਆਂ 'ਚ ਰਲਾ ਕੇ ਉਦੋਂ ਪਾਓ। ਦੂਜਾ ਇਹਦੇ ਵਿੱਚ ਹੈਗਾ ਕਿ ਸਾਨੂੰ ਸਭ ਤੋਂ ਵੱਧ ਮੇਨ ਜਿਹੜੀ ਲੋੜ ਆ, ਮਿੱਠਾ ਸੋਡਾ ਜਾਂ ਐਮ ਜੀ ਓ ਵਰਤਣਾ ਚਾਹੀਦਾ। ਐਮ ਜੀ ਓ ਕੀ ਹੁੰਦਾ ਹੈਗਾ? ਐਮ ਜੀ ਓ ਵੀ ਇੱਕ ਤਰ੍ਹਾਂ ਦਾ ਬਫਰ ਆ ਜਿਹੜਾ ਪੇਟ ਦੇ ਵਿੱਚ ਜਾ ਕੇ ਤੇਜ਼ਾਬ ਨੂੰ ਰੋਕਦਾ ਹੈਗਾ। ਮਿੱਠਾ ਸੋਡਾ ਥੋੜ੍ਹੇ ਟਾਈਮ ਲਈ ਕੰਮ ਕਰਦਾ, ਜਿਹੜਾ ਐਮ ਜੀ ਓ ਹੁੰਦਾ ਉਹ ਲੰਮੇ ਟਾਈਮ ਲਈ ਕੰਮ ਕਰਦਾ ਹੈਗਾ। ਐਮ ਜੀ ਓ ਦੇ ਵਿੱਚ ਜਿਹੜਾ ਹੁੰਦਾ ਉਹਦੇ ਵਿੱਚ ਵੀ ਜਿਹੜੇ ਨਵੇਂ ਬਫਰ ਆਉਂਦੇ ਉਹਨਾਂ ਵਿੱਚ ਮਿੱਠਾ ਸੋਡਾ ਅਤੇ ਐਮ ਜੀ ਓ ਸਾਰਾ ਅਤੇ ਈਸਟ ਐਡ ਕੀਤੇ ਹੁੰਦੇ। ਤੁਸੀਂ ਕਿਸੇ ਕੰਪਨੀ ਦਾ ਵੀ ਲੈ ਸਕਦੇ, ਨਹੀਂ ਤਾਂ ਤੁਸੀਂ ਕਿਸੇ ਫੀਡ ਫੈਕਟਰੀ 'ਤੇ ਜਾ ਕੇ ਉਹਨਾਂ ਤੋਂ ਜਿਹੜੇ ਹੈਗੇ ਇਹ ਚੀਜ਼ਾਂ ਲੈ ਸਕਦੇ ਆ। ਮਿੱਠਾ ਨਹੀਂ ਕੁਛ ਪਾਸੇ ਮਿੱਠਾ ਸੋਡਾ ਤਾਂ ਜ਼ਰੂਰ ਪਾਓ, ਜਿਹਦੇ ਨਾਲ ਉਹਦਾ ਰੂਮਨ ਦਾ ਪੀ ਐਚ ਲੈਵਲ ਆ ਜਿਹੜਾ ਉਹ ਸੈੱਟ ਰਹੇ। ਦੂਜੀ ਜਿਹੜੀ ਸਭ ਤੋਂ ਮੇਨ ਚੀਜ਼ ਹੁੰਦੀ ਆ ਈਸਟ। ਈਸਟ ਜਿਹੜਾ ਹੈਗਾ ਤਿੰਨ ਸਾਢੇ ਤਿੰਨ ਸੌ ਰੁਪਏ ਤੋਂ ਸ਼ੁਰੂ ਹੋ ਜਾਂਦਾ ਹੈਗਾ। ਜਿਹੜੇ ਵੱਡੇ ਫਾਰਮ ਵਾਲੇ ਉਹ ਤਾਂ ਜਾਣਦੇ, ਜਿਹੜੇ ਛੋਟੇ ਫਾਰਮਰ ਉਹ ਅਸੀਂ ਇਹਨੂੰ ਘੱਟ ਵਰਤਦੇ ਹਾਂ। ਜਦੋਂ ਤੂੜੀ ਬਦਲਦੇ ਹਾਂ ਉਦੋਂ ਤੁਸੀਂ ਪੰਦਰਾਂ ਵੀਹ ਦਿਨ ਇਹ ਈਸਟ ਜ਼ਰੂਰ ਪਾਇਆ ਕਰੋ। ਈਸਟ ਦੀ ਡੋਜ਼ ਆ ਜਿਹੜੀ ਪੰਜ ਗ੍ਰਾਮ ਤੋਂ ਲੈ ਕੇ ਦਸ ਕੁ ਗ੍ਰਾਮ ਦੀ ਹੁੰਦੀ ਉਹਦੇ ਰੇਟ ਦੇ ਮੁਤਾਬਕ। ਅਤੇ ਜੇ ਇਹਦਾ ਰੇਟ ਦੀ ਗੱਲ ਕਰਾਂ ਸਾਢੇ ਤਿੰਨ ਸੌ ਤੋਂ ਸ਼ੁਰੂ ਹੋ ਜਾਂਦਾ। ਜੇ ਤੁਸੀਂ ਨੋਰਮਲ ਚਾਰ ਕੁ ਸੌ ਦਾ ਈਸਟ ਲਿਆਓ ਮਹੀਨੇ ਦਾ ਤੇ ਤੁਹਾਡੇ ਪੰਜ ਛੇ ਪਸ਼ੂਆਂ ਲਈ ਸਫੀਸ਼ੈਂਟ ਆ, ਬਹੁਤ ਆ, ਪੂਰਾ ਮਹੀਨਾ ਚੱਲਦਾ। ਅਤੇ ਚਾਰ ਸੌ ਰੁਪਈਆ ਲਾ ਕੇ ਜੇ ਅਸੀਂ ਆਪਣੇ ਪਸ਼ੂਆਂ ਦਾ ਹਾਜ਼ਮਾ ਸਹੀ ਰੱਖ ਸਕਦੇ ਹਾਂ ਤਾਂ ਮੈਨੂੰ ਲੱਗਦਾ ਹੈਗਾ ਵੀ ਆਪਾਂ ਨੂੰ ਲਾ ਲੈਣਾ ਚਾਹੀਦਾ, ਕਿਉਂਕਿ ਜੇ ਆਪਣੇ ਇੱਕ ਵੀ ਪਸ਼ੂ ਨੂੰ ਬੰਨ ਪੈ ਗਿਆ ਤਾਂ ਡਾਕਟਰੀ ਖਰਚਾ ਤੁਸੀਂ ਆਪ ਹਿਸਾਬ ਲਾ ਲਓ, ਅਤੇ ਜੇ ਕਿਤੇ ਉਹ ਦੁੱਧ ਵਾਲਾ ਪਸ਼ੂ ਹੈ ਅਤੇ ਜਾਂ ਗੱਭਣ ਪਸ਼ੂ ਆ ਉਹ ਵੀ ਤੁਹਾਨੂੰ ਪਤਾ ਹੀ ਆ। ਇਸ ਕਰਕੇ ਇਹ ਚੀਜ਼ ਦਾ ਧਿਆਨ ਰੱਖੋ। ਦੂਜੀ ਕੋਸ਼ਿਸ਼ ਕਰਿਆ ਕਰੋ ਵੀ ਤੂੜੀ ਛਾਣ ਕੇ ਪਾਗੇ, ਕਿਉਂਕਿ ਤੂੜੀ ਦੇ ਵਿੱਚ ਜਿਹੜਾ ਹੈਗਾ ਵੇਸਟ ਆ ਜਾਂ ਜਿਹਨੂੰ ਆਪਾਂ ਰੀਨ ਕਹਿੰਦੇ, ਮਿੱਟੀ ਕਹਿੰਦੇ, ਬਹੁਤ ਆਉਂਦੀ ਹੈ ਅਤੇ ਉਹਦੇ ਕਰਕੇ ਵੀ ਪਸ਼ੂ ਨੂੰ ਪ੍ਰੋਬਲਮ ਆਉਂਦੀ ਹੈ। ਪਹਿਲਾਂ ਹੁੰਦਾ ਸੀਗਾ ਵੀ ਅਸੀਂ ਕਹਿੰਦੇ ਸੀਗੇ ਵੀ ਲੇਬਰ ਨਹੀਂ ਮਿਲਦੀ ਜੀ, ਤੂੜੀ ਛਾਨਣੀ ਔਖੀ ਹੈ, ਪਰ ਅੱਜ ਦੇ ਟਾਈਮ 'ਤੇ ਜਿਹੜੇ ਹੈਗੇ ਆ, ਤੁਸੀਂ ਦੇਖਿਆ ਮਾਡਰਨ ਛਾਨਣੇ ਆ ਗਏ ਜਿਹੜੇ, ਉਹ ਘੰਟੇ ਦੇ ਵਿੱਚ ਟਰਾਲੀ ਟਰਾਲੀ ਵੀ ਛਾਣ ਦਿੰਦੇ ਤੂੜੀ, ਤਾਂ ਉਹਨਾਂ ਦੀ ਵਰਤੋਂ ਕਰ ਸਕਦੇ। ਜੇ ਨਹੀਂ ਉਹਨਾਂ ਦੀ ਵਰਤੋਂ ਕਰਨੀ ਤਾਂ ਛੋਟੇ ਛਾਨਣਾ ਜਿਹਦੇ ਕੋਲ ਇੱਕ ਦੋ ਪਸ਼ੂ ਆ, ਤਾਂ ਉਹਦੇ ਨਾਲ ਉਹਦਾ ਡੰਗਾ ਲਹਿੰਦਾ। ਪਰ ਇਹ ਚੀਜ਼ਾਂ ਦਾ ਖਿਆਲ ਰੱਖੋਗੇ ਤਾਂ ਤੁਸੀਂ ਆਪਣੇ ਪਸ਼ੂਆਂ ਨੂੰ ਬਿਮਾਰੀਆਂ ਤੋਂ ਬਚਾ ਸਕਦੇ ਆ। ਤੂੜੀ ਨਾਲ ਇਕੱਲੇ ਬੰਨ ਦੀ ਸ਼ਿਕਾਇਤ ਨਹੀਂ ਵੇਖਿਆ ਜਾਂਦਾ, ਪਰ ਇਕੱਲੀ ਇਹ ਸ਼ਿਕਾਇਤ ਨਹੀਂ ਆਉਂਦੀ ਕਿ ਜਦੋਂ ਪੀ ਐਚ ਲੈਵਲ ਵਿਗੜਦਾ ਤਾਂ ਇਹ ਸੇ ਤੁਸੀਂ ਦੇਖੋਗੇ ਇਸ ਸਮੇਂ ਜਦੋਂ ਤੂੜੀ ਬਦਲਦੇ ਆ, ਮਸਟਾਈਟਸ ਦੀ ਪ੍ਰੋਬਲਮ ਬਹੁਤ ਆਉਂਦੀ ਹੈ ਲੋਕਾਂ ਦੇ। ਦੂਜੀ ਜਿਹੜੀ ਤੁਸੀਂ ਦੇਖੋਗੇ ਬੁਖਾਰ ਬਹੁਤ ਚੜ੍ਹਨ ਲੱਗ ਜਾਂਦਾ ਹੈਗਾ, ਪਸ਼ੂ ਹੀਟ ਸਟ੍ਰੈਸ 'ਚ ਜਾਂਦਾ ਹੈਗਾ। ਇਹ ਸਾਰੀਆਂ ਚੀਜ਼ਾਂ ਦਾ ਕਾਰਨ ਹੁੰਦਾ ਤੂੜੀ। ਇਸ ਕਰਕੇ ਇਹ ਚੀਜ਼ਾਂ ਦਾ ਜੇ ਤੁਸੀਂ ਖਿਆਲ ਰੱਖੋਗੇ ਤਾਂ ਇਹਨਾਂ ਚੀਜ਼ਾਂ ਤੋਂ ਬਚੇ ਰਹੋਗੇ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤੇ ਅੱਗੇ ਭਰਾਵਾਂ ਨਾਲ ਸ਼ੇਅਰ ਵੀ ਕਰੋ ਤੇ ਆਪਣਾ ਚੈਨਲ ਆ ਜਿਹੜਾ Dairy Farm Management, ਜਿਹਦੇ ਤੇ ਇੱਦਾਂ ਦੀਆਂ ਹੋਰ ਨੌਲੇਜ ਵਾਲੀਆਂ ਵੀਡੀਓ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਇਹਨੂੰ ਸਬਸਕ੍ਰਾਈਬ ਵੀ ਕਰੋ।